ਸਾਲ ਉੱਨੀ ਸੌ ਨੜਿੰਨਵੇਂ ਦੇ ਵਿੱਚ ਇੰਗਲੈਂਡ ਦੇ ਵਿੱਚ ਲੈਸਟਰ 'ਚ ਅਨਸਰੀਨ ਬੁਖਾਰੀ ਤੇ ਅਲੀ ਬੁਖਾਰੀ ਦੇ ਘਰ ਇੱਕ ਲੜਕੀ ਦਾ ਜਨਮ ਹੁੰਦਾ। ਉਹਦਾ ਨਾਮ ਉਹ ਰੱਖਦੇ ਆ ਮਹਿਕ, Mehak Bukhari. ਸਕੂਲ ਦੇ ਵਿੱਚ ਇਹ ਲੜਕੀ ਬਹੁਤ ਹੀ ਜ਼ਿਆਦਾ ਪਪੂਲਰ ਹੁੰਦੀ ਆ, ਆਪਣੀ ਪੜ੍ਹਾਈ ਲਈ ਨਹੀਂ ਪਰ ਆਪਣੀਆਂ ਫੈਸ਼ਨ ਸਕਿੱਲਸ ਦੇ ਲਈ। ਪੜ੍ਹਾਈ ਦੇ ਵਿੱਚ ਇਹ ਜਿਹੜਾ ਬੱਚਾ ਹੈ ਠੀਕ ਠਾਕ ਹੈ, ਕੋਈ ਬਹੁਤ ਜ਼ਿਆਦਾ ਵਧੀਆ ਇੰਟੈਲੀਜੈਂਟ ਨਹੀਂ ਕਹਿ ਸਕਦੇ, ਪਰ ਫੈਸ਼ਨ ਦੇ ਵਿੱਚ ਇਹਦੀ ਦਿਲਚਸਪੀ ਆ। ਅੱਗੇ ਜਾ ਕੇ ਆਪਣੀ ਲਾਈਫ ਦੇ ਵਿੱਚ ਇੱਕ ਇਹ ਸਿਆਣਾ ਡਿਸੀਜਨ ਲੈਂਦੀ ਆ। ਯੂਨੀਵਰਸਿਟੀ ਦੇ ਵਿੱਚ ਪਹਿਲਾਂ ਪਹੁੰਚਦੀ ਆ, ਪਰ ਉੱਥੋਂ ਡ੍ਰੌਪ ਆਊਟ ਹੁੰਦੀ ਆ। ਡ੍ਰੌਪ ਆਊਟ ਹੋਣ ਤੋਂ ਬਾਅਦ Mehak Bukhari ਨੂੰ ਚੰਗੀ ਤਰ੍ਹਾਂ ਪਤਾ ਕਿ ਉਹਦਾ ਇੰਟਰਸਟ ਕਿੱਥੇ ਆ, ਕਿੱਥੇ ਉਹਦਾ ਫਿਊਚਰ ਬਣ ਸਕਦਾ। ਉਸ ਤੋਂ ਬਾਅਦ ਉਹ ਟਿਕਟੌਕ, ਇੰਸਟਾਗ੍ਰਾਮ ਵਗੈਰਾ ਦੇ ਗਰੁੱਪ ਜੁਆਇਨ ਕਰਦੀ ਆ ਅਲੱਗ-ਅਲੱਗ ਤੇ ਉੱਥੇ ਆਪਣੀਆਂ ਫੈਸ਼ਨ ਦੇ ਨਾਲ ਰਿਲੇਟਡ ਵੀਡੀਓਜ਼ ਵਗੈਰਾ ਪਾਉਣਾ ਸਟਾਰਟ ਕਰਦੀ ਆ। ਥੋੜੇ ਕੁ ਟਾਈਮ ਦੇ ਵਿੱਚ ਹੀ ਮਹਿਕ ਨੂੰ ਥੋੜੀ ਬਹੁਤ ਸਫਲਤਾ ਇਹਦੇ ਵਿੱਚ ਮਿਲਦੀ ਆ। ਟਿਕਟੌਕ ਦੇ ਉੱਪਰ ਇਹਦੇ ਇੱਕ ਲੱਖ ਵੀਹ ਹਜ਼ਾਰ ਦੇ ਨੇੜੇ ਤੇੜੇ ਫਾਲੋਅਰ ਹੁੰਦੇ ਆ, ਇੰਸਟਾਗ੍ਰਾਮ ਦੇ ਉੱਪਰ ਤਕਰੀਬਨ ਅਠੱਤੀ ਹਜ਼ਾਰ ਤੇ YouTube ਦੇ ਉੱਪਰ ਚਾਰ ਹਜ਼ਾਰ ਸਬਸਕ੍ਰਾਈਬਰ ਇਹਨੂੰ ਮਿਲ ਜਾਂਦੇ ਆ। ਟੀਨੇਜ ਦੇ ਵਿੱਚ ਹੀ ਇਹ ਲੜਕੀ ਆਪਣਾ ਪੈਸਾ ਕਮਾਉਣਾ ਸਟਾਰਟ ਕਰ ਦਿੰਦੀ ਆ। ਪਰ ਇੱਥੇ ਮਹਿਕ ਇੱਕ ਹੋਰ ਡਿਸੀਜਨ ਲੈਂਦੀ ਆ, ਜਿਹਦੇ ਨਾਲ ਇੱਕ ਤਾਂ ਇਹਦਾ ਕਰੀਅਰ, ਇਹਦਾ ਬਿਜ਼ਨਸ ਬਹੁਤ ਹੀ ਜ਼ਿਆਦਾ ਵੱਧ ਜਾਂਦਾ ਤੇ ਇਹ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਪਪੂਲਰ ਹੋ ਜਾਂਦੀ ਆ। ਉਹ ਡਿਸੀਜਨ ਇਹ ਹੈਗਾ, ਜਿੱਥੇ ਨਾਰਮਲ ਫੈਸ਼ਨ ਇਨਫਲੂਐਂਸਰ ਜਾਂ ਹੋਰ ਤਰ੍ਹਾਂ ਦੇ ਲੋਕ ਸਿਰਫ ਇਕੱਲੇ ਹੀ ਕੰਮ ਕਰਦੇ ਆ, ਸੋਲੋ ਕੰਮ ਕਰਦੇ ਆ ਟਿਕਟੌਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ, ਮਹਿਕ ਕੀ ਕਰਦੀ ਆ, ਆਪਣੇ ਮਦਰ ਅਨਸਰੀਨ ਬੁਖਾਰੀ ਹੋਣਾ ਨੂੰ ਵੀ ਆਪਣੇ ਨਾਲ ਲੈ ਆਉਂਦੀ ਆ ਤੇ ਹੁਣ ਇਹ ਦੋਨੇ ਮਾਵਾਂ ਧੀਆਂ ਇਕੱਠੀਆਂ ਹੋ ਕੇ ਵੀਡੀਓਜ਼ ਬਣਾਉਂਦੀਆਂ ਨੇ। ਸ਼ਾਇਦ ਇਹ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਬਹੁਤ ਹੀ ਗਿਣੀਆਂ ਚੁਣੀਆਂ ਮਾਵਾਂ ਧੀਆਂ ਦੀ ਟੀਮ ਦੇ ਵਿੱਚੋਂ ਇੱਕ ਰਹੀਆਂ ਹੋਣਗੀਆਂ ਤੇ ਉਹ ਵੀ ਸਪੈਸ਼ਲੀ ਜਿਹੜੀ ਮੁਸਲਿਮ ਕਮਿਊਨਿਟੀ ਤੋਂ ਆਉਂਦੀਆਂ ਹੋਣਗੀਆਂ। ਲੋਕਾਂ ਨੂੰ ਇਹ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਇੱਕ ਤਾਂ ਉਹਨਾਂ ਨੂੰ ਇਹ ਚੰਗਾ ਲੱਗਦਾ, ਇੱਥੇ ਇੱਕ ਮੁਸਲਿਮ ਮਦਰ ਹੈ ਜਿਹੜੀ ਆਪਣੀ ਬੇਟੀ ਨੂੰ ਇਨਕਰੇਜ ਕਰ ਰਹੀ ਆ, ਕਿਉਂਕਿ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਉਲਟਾ ਵਰਜਦੇ ਆ, ਰੋਕਦੇ ਆ। ਦੂਸਰੇ ਪਾਸੇ ਉਹਨਾਂ ਨੂੰ ਚੰਗਾ ਲੱਗਦਾ ਮਾਂ ਤੇ ਧੀ ਦੀ ਇਹ ਬੌਂਡਿੰਗ ਤੇ ਤੀਸਰਾ ਪੁਰਾਣੀ ਜਨਰੇਸ਼ਨ ਤੇ ਨਵੀਂ ਜਨਰੇਸ਼ਨ ਦਾ ਰਲ ਕੇ ਇਕੱਠੇ ਹੋ ਕੇ ਕੰਮ ਕਰਨਾ। ਤਾਂ ਛੇਤੀ ਹੀ Mehak Bukhari ਦੇ ਜਿਹੜੇ ਵਿਊਜ਼ ਹੁੰਦੇ ਆ ਉਹ ਚਾਲੀ ਹਜ਼ਾਰ ਤੋਂ ਵੱਧ ਕੇ ਤਕਰੀਬਨ ਤਿੰਨ ਲੱਖ ਤੱਕ ਪਹੁੰਚ ਜਾਂਦੇ ਆ। ਅਨਸਰੀਨ ਬੁਖਾਰੀ, ਮਹਿਕ ਦੇ ਜੋ ਮਦਰ ਨੇ, ਉਹਨਾਂ ਦੀ ਜਿਹੜੀ ਜ਼ਿੰਦਗੀ ਰਹੀ ਆ ਉਹ ਆਪਣੀ ਬੇਟੀ ਮਹਿਕ ਤੋਂ ਬਿਲਕੁਲ ਡਿਫਰੈਂਟ ਰਹੀ ਆ। ਜਿੱਥੇ ਮਹਿਕ ਇੰਗਲੈਂਡ ਦੇ ਵਿੱਚ ਹੀ ਜੰਮੀ ਵੱਡੀ ਹੋਈ ਆ ਤੇ ਉਹਦੇ ਮਦਰ ਉਹਦੀ ਪੂਰੀ ਤਰ੍ਹਾਂ ਦੇ ਨਾਲ ਸਪੋਰਟ ਕਰ ਰਹੇ ਆ, ਅਨਸਰੀਨ ਦੀ ਜ਼ਿੰਦਗੀ ਬਿਲਕੁਲ ਇਸ ਤੋਂ ਡਿਫਰੈਂਟ ਰਹੀ। ਪਾਕਿਸਤਾਨ ਦੇ ਵਿੱਚ ਜਨਮ ਹੁੰਦਾ, ਬਹੁਤ ਹੀ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਇੰਗਲੈਂਡ ਲਿਆਂਦਾ ਜਾਂਦਾ ਉਹਨਾਂ ਦੇ ਮਾਂ-ਬਾਪ ਦੁਆਰਾ।
ਪਰ ਮਾਂ-ਬਾਪ ਥੋੜੇ ਜਿਹੇ ਪੁਰਾਣੀ ਸੋਚ ਦੇ ਇਨਸਾਨ ਨੇ, ਉਹ ਆਪਣੀਆਂ ਬੇਟੀਆਂ ਨੂੰ ਜ਼ਿਆਦਾ ਖੁੱਲ੍ਹ ਵਗੈਰਾ ਜਾਂ ਆਜ਼ਾਦੀ ਜਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦੇ ਅਧਿਕਾਰ ਨਹੀਂ ਦਿੰਦੇ, ਜਿਵੇਂ ਕਿ ਮਹਿਕ ਨੂੰ ਮਿਲੇ ਹੁੰਦੇ ਆ। ਅੰਸਰੀਨ ਬੁਖਾਰੀ ਇੱਕ ਫਲਾਈਟ ਅਟੈਂਡੈਂਟ ਬਣਨਾ ਚਾਹੁੰਦੇ ਆ, ਪਰ ਉਹਨਾਂ ਦੇ ਮਾਤਾ-ਪਿਤਾ ਫਲਾਈਟ ਅਟੈਂਡੈਂਟ ਤਾਂ ਦੂਰ ਦੀ ਗੱਲ ਆ, ਉਹਨਾਂ ਦੀ ਪੜ੍ਹਾਈ ਨੂੰ ਵੀ ਰੋਕ ਦਿੰਦੇ ਆ ਇੱਕ ਟਾਈਮ ਦੇ ਉੱਪਰ, ਤੇ ਉਹਨਾਂ ਦਾ ਵਿਆਹ ਅਲੀ ਬੁਖਾਰੀ ਦੇ ਨਾਲ ਇੱਕ ਅਰੇਂਜ ਮੈਰਿਜ ਕਰ ਦਿੱਤੀ ਜਾਂਦੀ ਆ। ਤਾਂ ਆਪਣੀ ਬੇਟੀ ਮਹਿਕ ਦੇ ਨਾਲ ਵੀਡੀਓ ਵਗੈਰਾ ਬਣਾਉਣ ਤੋਂ ਪਹਿਲਾਂ, ਸੋਸ਼ਲ ਮੀਡੀਆ ਤੇ ਆਉਣ ਤੋਂ ਪਹਿਲਾਂ, ਅੰਸਰੀਨ ਦੀ ਜਿਹੜੀ ਲਾਈਫ ਹੁੰਦੀ ਆ ਉਹ ਜ਼ਿਆਦਾਤਰ ਘਰੇ ਹੀ ਲੰਘੀ ਆ, ਆਪਣੇ ਬੱਚਿਆਂ ਦੀ ਦੇਖਭਾਲ ਕਰਦੇ ਹੋਏ। ਤਾਂ ਇਹ ਉਹਨਾਂ ਦੇ ਲਈ ਪਹਿਲਾ ਮੌਕਾ ਸੀ ਜਦੋਂ ਉਹਨਾਂ ਨੂੰ ਲੋਕਾਂ ਤੋਂ ਲਾਈਕਸ ਮਿਲਦੇ, ਕਮੈਂਟ ਮਿਲਦੇ ਆ, ਤਾਰੀਫ ਮਿਲਦੀ ਆ। ਹੁਣ ਉਹ ਵੀ ਹੌਲੀ-ਹੌਲੀ ਕਰਕੇ ਹੁਣ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਆ ਗਏ, ਆਪਣੇ ਅਲੱਗ-ਅਲੱਗ ਅਕਾਊਂਟ ਬਣਾਉਂਦੇ ਆ, ਜ਼ਿੰਦਗੀ ਵਧੀਆ ਚੱਲ ਰਹੀ ਆ। ਪਰ ਸੋਸ਼ਲ ਮੀਡੀਆ ਦੇ ਉੱਪਰ ਦੁਨੀਆ ਦੀ ਹਰ ਚੀਜ਼ ਦੀ ਤਰ੍ਹਾਂ ਜਿੱਥੇ ਚੰਗੇ ਪੱਖ ਹੈਗੇ ਆ, ਉੱਥੇ ਕੁਝ ਮਾੜੇ ਪੱਖ ਵੀ ਹੈਗੇ ਆ। ਕੋਈ ਇੱਕ ਸੋਸ਼ਲ ਮੀਡੀਆ ਨੈਟਵਰਕਿੰਗ ਸਾਈਟ ਹੈਗੀ ਆ, ਅਲਜ਼ਰ ਉਹਦਾ ਨਾਮ ਹੈ, ਯੂਰਪ ਦੇ ਵਿੱਚ ਬਹੁਤ ਹੀ ਪਪੂਲਰ ਆ। ਅੰਸਰੀਨ ਉੱਥੇ ਆਪਣਾ ਅਕਾਊਂਟ ਬਣਾਉਂਦੇ ਆ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੀ ਮੁਲਾਕਾਤ ਉੱਥੇ ਹੁੰਦੀ ਆ ਇੱਕੀ ਸਾਲ ਦੇ ਸਾਕਿਬ ਦੇ ਨਾਲ। ਹੁਣ ਇੱਕ ਪਾਸੇ ਸਾਕਿਬ ਹੈ ਜੋ ਕਿ ਨੌਜਵਾਨ ਹੈ, ਸਿੰਗਲ ਹੈ, ਉਹ ਜ਼ਿੰਦਗੀ ਦੇ ਉਸ ਪੜਾਅ ਤੇ ਹੈ ਜਿੱਥੇ ਉਹ ਸਿਰਫ ਆਪਣੀ ਆਜ਼ਾਦੀ ਨੂੰ, ਹਰ ਤਰ੍ਹਾਂ ਦੀ ਆਜ਼ਾਦੀ ਨੂੰ, ਚਾਹੇ ਉਹ ਘਰੋਂ ਮਿਲੀ ਹੋਵੇ, ਚਾਹੇ ਫਾਈਨੈਂਸ਼ੀਅਲ ਹੋਵੇ, ਚਾਹੇ ਉਹਦੀ ਸਰੀਰਕ ਤੌਰ ਦੇ ਉੱਪਰ ਰਿਲੇਸ਼ਨ ਦੇ ਵਿੱਚ ਆਜ਼ਾਦੀ ਹੋਵੇ, ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਮਾਣਨਾ ਚਾਹੁੰਦਾ, ਇੰਜੋਏ ਕਰਨਾ ਚਾਹੁੰਦਾ। ਦੂਸਰੇ ਪਾਸੇ ਨੇ ਅੰਸਰੀਨ, ਜਿਨ੍ਹਾਂ ਦੀ ਇੰਨੀ ਜ਼ਿੰਦਗੀ ਘਰ ਦੇ ਅੰਦਰ ਹੀ ਲੰਘੀ ਆ, ਉਹਨਾਂ ਨੂੰ ਵੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਜੀਬ ਤਰ੍ਹਾਂ ਦੀ ਆਜ਼ਾਦੀ ਮਿਲਦੀ ਆ ਜਿੱਥੇ ਉਹ ਕਿਸੇ ਵੀ ਹੋਰ ਦੇ ਨਾਲ ਗੱਲਬਾਤ ਕਰ ਸਕਦੇ ਆ। ਇਹ ਦੋਨੇ ਚੈਟਿੰਗ ਕਰਨਾ ਸ਼ੁਰੂ ਕਰਦੇ ਆ, ਹੌਲੀ-ਹੌਲੀ ਕਲੋਜ਼ ਹੁੰਦੇ ਆ ਤੇ ਹੌਲੀ-ਹੌਲੀ ਕੁਝ ਟਾਈਮ ਦੇ ਵਿੱਚ ਹੀ, ਚਾਹੇ ਕਿ ਅੰਸਰੀਨ ਦੀ ਖੁਦ ਦੀ ਬੇਟੀ ਮਹਿਕ ਖੁਦ ਸਾਕਿਬ ਦੇ ਉਮਰ ਦੇ ਹੀ ਆ, ਪਰ ਫਿਰ ਵੀ ਇਹਨਾਂ ਦਾ ਜਿਹੜਾ ਰਿਲੇਸ਼ਨ ਹੁੰਦਾ ਉਹ ਰੋਮਾਂਟਿਕ ਤੇ ਉਸ ਤੋਂ ਬਾਅਦ ਫਿਰ ਸਰੀਰਕ ਫਿਜ਼ੀਕਲ ਤੱਕ ਪਹੁੰਚ ਜਾਂਦਾ। ਅਗਲੇ ਕੁਝ ਟਾਈਮ ਦੇ ਦੌਰਾਨ, ਅਗਲੇ ਸਾਲ ਡੇਢ ਸਾਲ ਦੇ ਵਿੱਚ ਇਹ ਦੋਨੇ ਜਾਣੇ ਅਲੱਗ-ਅਲੱਗ ਰੈਸਟੋਰੈਂਟਸ ਦੇ ਵਿੱਚ, ਈਵਨ ਹੋਟਲ ਦੇ ਕਮਰਿਆਂ ਦੇ ਅੰਦਰ, ਹੋਰ ਬਹੁਤ ਜਗ੍ਹਾ ਦੇ ਉੱਪਰ ਸੀਕ੍ਰੇਟਲੀ ਅੰਸਰੀਨ ਦੇ ਪਤੀ ਅਲੀ ਬੁਖਾਰੀ ਦੀ ਜਾਣਕਾਰੀ ਤੋਂ ਬਾਹਰ ਮਿਲਦੇ ਆ। ਪਰ ਅੰਸਰੀਨ ਨੂੰ ਆਪਣੀਆਂ ਲਿਮਿਟੇਸ਼ਨਸ ਪਤਾ ਨੇ। ਸਾਲ ਦੋ ਹਜ਼ਾਰ ਇੱਕੀ ਆ ਜਾਂਦਾ, ਦੋ ਸਾਲ ਹੋ ਚੁੱਕੇ ਆ। ਅੰਸਰੀਨ ਕਿਉਂਕਿ ਉਹ ਇੱਕ ਪਤਨੀ ਵੀ ਨੇ, ਤਾਂ ਉਹਨਾਂ ਨੂੰ ਕਿਤੇ ਪਿੱਛੇ ਬੈਕ ਆਫ ਮਾਈਂਡ ਇਸ ਚੀਜ਼ ਦਾ ਹਮੇਸ਼ਾ ਡਰ ਰਹਿੰਦਾ ਵਾ ਕਿ ਹਾਂ, ਜੋ ਉਹ ਕਰ ਰਹੇ ਆ ਉਹ ਗਲਤ ਹੈ, ਜਾਂ ਐਟਲੀਸਟ ਜੇ ਉਹਨਾਂ ਨੂੰ ਗਲਤ ਨਹੀਂ ਵੀ ਲੱਗ ਰਿਹਾ, ਉਹ ਉਸ ਚੀਜ਼ ਨੂੰ ਇੰਜੋਏ ਕਰ ਰਹੇ ਆ, ਪਰ ਉਹਨਾਂ ਨੂੰ ਇਹ ਪਤਾ ਕਿ ਫੜੇ ਜਾਣ ਦੇ ਉੱਪਰ ਜਿਹੜੇ ਇਹਦੇ ਸਿੱਟੇ ਆ ਉਹ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦੇ ਆ।
ਇਸ ਕਰਕੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਕਿਬ ਦੇ ਨਾਲ ਆਪਣੇ ਇਸ ਰਿਲੇਸ਼ਨ ਨੂੰ ਉਹ ਕਾਲ ਆਫ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਕਿਬ ਤੋਂ ਆਪਣਾ ਜਿਹੜਾ ਇਹ ਥੋੜੇ ਟਾਈਮ ਦਾ ਸੰਬੰਧ ਬਣਿਆ ਸੀ, ਉਹਨੂੰ ਤੋੜਨ ਦੀ ਟਰਾਈ ਕਰਦੇ ਆ। ਪਰ ਸਾਕਿਬ, ਕਿਉਂਕਿ ਉਹ ਬਿਲਕੁਲ ਉਹਦੀ ਸਿਚੁਏਸ਼ਨ, ਸਮਾਜਿਕ ਸਿਚੁਏਸ਼ਨ ਬਿਲਕੁਲ ਵੱਖਰੀ ਆ, ਹਲੇ ਉਮਰ ਦੇ ਉਸ ਪੜਾਅ ਦੇ ਉੱਪਰ ਹੈਗਾ ਜਿੱਥੇ ਉਹਨੂੰ ਅਨਸਰੀਨ ਦੀਆਂ ਜਿਹੜੀਆਂ ਲਿਮਿਟੇਸ਼ਨਸ ਨੇ ਉਹਨਾਂ ਦਾ ਚੰਗੀ ਤਰ੍ਹਾਂ ਪਤਾ ਨਹੀਂ ਹੈ, ਤਾਂ ਉਹ ਉਸੇ ਤਰ੍ਹਾਂ ਹੀ ਰਿਐਕਟ ਕਰਦਾ ਜਿਵੇਂ ਪਿਆਰ ਦੇ ਵਿੱਚ ਸੱਟ ਖਾਧਾ ਹੋਇਆ ਕੋਈ ਇੱਕ ਲਵਰ ਕਰ ਸਕਦਾ। ਉਹ ਅਨਸਰੀਨ ਨੂੰ ਇਸ ਚੀਜ਼ ਲਈ ਮਨਾਉਣ ਦੀ ਬਾਰ-ਬਾਰ ਕੋਸ਼ਿਸ਼ ਕਰਦਾ ਕਿ ਉਹ ਇਸ ਰਿਲੇਸ਼ਨ ਦੇ ਵਿੱਚ ਉਹਦੇ ਨਾਲ ਬਣੇ ਰਹਿਣ, ਪਰ ਅਨਸਰੀਨ ਜਦੋਂ ਇਸ ਚੀਜ਼ ਤੋਂ ਸਾਫ਼ ਤੌਰ ਦੇ ਉੱਪਰ ਇਨਕਾਰ ਕਰ ਦਿੰਦੇ ਆ, ਤਾਂ ਉਸ ਤੋਂ ਬਾਅਦ ਉਹ ਇੱਕ ਇਹੋ ਜਿਹਾ ਸਟੈਪ ਚੱਕਦਾ ਜਿਹਨੂੰ ਕਿ ਦੁਨੀਆ ਦੇ ਆਲਮੋਸਟ ਹਰ ਦੇਸ਼ ਦੇ ਵਿੱਚ ਕ੍ਰਿਮੀਨਲ ਆਫੈਂਸ ਵੀ ਮੰਨਿਆ ਜਾਂਦਾ ਤੇ ਜਿਹਦੇ ਨਾਲ ਜਾਂ ਤਾਂ ਉਹ ਚੀਜ਼ ਕਰਨ ਵਾਲੇ ਜਾਂ ਉਹਦਾ ਸ਼ਿਕਾਰ ਬਣਨ ਵਾਲੇ, ਉਹਨਾਂ ਦੀ ਲਾਈਫ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਜਾਂਦੀ ਹੈ। ਇੱਥੇ ਉਹ ਅਨਸਰੀਨ ਹੁਣਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਨਾਂ ਨੂੰ ਇਹ ਕਹਿੰਦਾ ਕਿ ਜੇ ਤੁਸੀਂ ਮੇਰੇ ਨਾਲ ਇਸ ਰਿਲੇਸ਼ਨ ਦੇ ਵਿੱਚ ਬਣੇ ਨਹੀਂ ਰਹਿੰਦੇ, ਤਾਂ ਮੈਂ ਤੁਹਾਡੀਆਂ ਜਿਹੜੀਆਂ ਨਗਨ ਅਵਸਥਾ ਦੇ ਵਿੱਚ ਫੋਟੋਆਂ ਨੇ, ਜਿਹੜੀਆਂ ਉਹਦੇ ਕੋਲੇ ਬਹੁਤ ਸਾਰੀਆਂ ਹੁੰਦੀਆਂ ਨੇ, ਉਹ ਮੈਂ ਤੁਹਾਡੇ ਪਤੀ ਨੂੰ, ਅਲੀ ਬੁਖਾਰੀ ਨੂੰ ਦਿਖਾ ਦੂੰਗਾ। ਇੱਕ ਪਤਨੀ ਦੇ ਲਈ ਜਿਹਦਾ ਇੱਕ ਪਤੀ ਆਲਰੇਡੀ ਇਸ ਦੁਨੀਆ ਵਿੱਚ ਹੈ, ਮੌਜੂਦ ਹੈ ਤੇ ਉਹ ਦੋਨੇ ਇੱਕ ਰਿਲੇਸ਼ਨ ਵਿੱਚ ਨੇ, ਸਪੈਸ਼ਲੀ ਜੇ ਤੁਸੀਂ ਏਸ਼ੀਅਨ ਬੈਕਗ੍ਰਾਉਂਡ ਤੋਂ ਆਉਂਦੇ ਹੋ ਤਾਂ ਤੁਹਾਡੇ ਲਈ ਇਹ ਚੀਜ਼ਾਂ ਬਹੁਤ ਹੀ ਬਦਤਰ ਹਾਲਤ ਤੱਕ ਪਹੁੰਚ ਸਕਦੀਆਂ ਨੇ। ਤਾਂ ਹੁਣ ਜਦੋਂ ਅਨਸਰੀਨ ਨੂੰ ਅੱਗੇ ਖੂਹ ਤੇ ਪਿੱਛੇ ਖਾਈ ਦਿਖ ਰਹੀ ਆ, ਤਾਂ ਫਾਈਨਲੀ ਕਿਉਂਕਿ ਹੁਣ ਉਹ ਇੰਨਾ ਟਾਈਮ ਤੱਕ ਵੀਡੀਓ ਬਣਾਉਂਦੇ ਹੋਏ ਆਪਣੀ ਬੇਟੀ ਦੇ ਬਹੁਤ ਹੀ ਜ਼ਿਆਦਾ ਕਲੋਜ਼ ਨੇ, ਦੋਨਾਂ ਦਾ ਜਿਹੜਾ ਬੌਂਡ ਹੈ ਉਹ ਇੱਕ ਮਾਂ ਤੇ ਬੇਟੀ ਦੇ ਨਾਲੋਂ ਜ਼ਿਆਦਾ ਹੁਣ ਦੋਸਤਾਂ ਵਾਲਾ ਹੋ ਚੁੱਕਿਆ, ਤਾਂ ਫਾਈਨਲੀ ਉਹ ਆਪਣੀ ਇਹੀ ਪ੍ਰੋਬਲਮ ਆਪਣੀ ਬੇਟੀ ਦੇ ਨਾਲ ਸ਼ੇਅਰ ਕਰਦੇ ਆ। ਮਹਿਕ ਵੀ ਇੱਕ ਲੜਕੀ ਹੋਣ ਦੇ ਨਾਤੇ, ਏਸ਼ੀਅਨ ਸਮਾਜ ਤੋਂ, ਇੱਕ ਮੁਸਲਿਮ ਸਮਾਜ ਤੋਂ ਹੋਣ ਦੇ ਨਾਤੇ ਉਹ ਚੰਗੀ ਤਰ੍ਹਾਂ ਇਸ ਚੀਜ਼ ਨੂੰ ਸਮਝਦੀ ਆ ਕਿ ਇਹਦੇ ਸਿੱਟੇ ਕੀ ਨਿਕਲ ਸਕਦੇ ਆ ਉਹਦੇ ਮਦਰ ਦੇ ਲਈ। ਬਹੁਤ ਸਾਰੇ ਲੋਕਾਂ ਨੇ ਇਸ ਕੇਸ ਤੋਂ ਬਾਅਦ ਇਹ ਕਿਹਾ ਕਿ ਅਨਸਰੀਨ ਤੇ Mehak Bukhari ਨੂੰ ਪੁਲਿਸ ਕੋਲ ਜਾਣਾ ਚਾਹੀਦਾ ਸੀ, ਪਰ ਇਹ ਇੱਕ ਤਰ੍ਹਾਂ ਦੇ ਨਾਲ ਦੇਖੀਏ ਤਾਂ ਸਿਰਫ ਕਿਤਾਬੀ ਗੱਲਾਂ ਨੇ। ਆਲਰੇਡੀ ਅਨਸਰੀਨ ਬੁਖਾਰੀ ਇੱਕ ਗਲਤੀ ਕਰ ਚੁੱਕੇ ਸੀ। Murphy's Law, whatever that can go wrong will go wrong. ਜਿਹੜੀ ਚੀਜ਼ ਗਲਤ ਹੈ, ਉਹ ਗਲਤ ਇੱਕ ਦਿਨ ਹੋਊਗੀ ਹੀ ਹੋਊਗੀ। ਤੁਸੀਂ ਉਹਦੇ 'ਚ ਸੌ ਚੋਂ ਨੜਿੰਨਵੇਂ ਵਾਰ ਬਚ ਸਕਦੇ ਹੋ, ਪਰ ਕਿਸੇ ਨਾ ਕਿਸੇ ਵਾਰ ਤੁਸੀਂ ਉਹਦੇ ਵਿੱਚ ਫਸਣਾ ਹੈ। ਅਨਸਰੀਨ ਬੁਖਾਰੀ ਪਹਿਲਾਂ ਹੀ ਇੱਕ ਵਿਆਹ ਦੇ ਵਿੱਚ ਹੋਣ ਦੇ ਬਾਵਜੂਦ ਤੇ ਆਪਣੀ ਸਿਚੁਏਸ਼ਨ ਸਮਝਣ ਦੇ ਬਾਵਜੂਦ ਕਿ ਉਹ ਕਿਸ ਸਮਾਜ ਤੋਂ ਆਉਂਦੇ ਨੇ ਤੇ ਇਹਦੇ ਸਿੱਟੇ ਕੀ ਨਿਕਲ ਸਕਦੇ ਆ, ਕੁਝ ਥੋੜੇ ਟਾਈਮ ਦੇ ਲਈ ਆਪਣੀਆਂ ਭਾਵਨਾਵਾਂ ਦੇ ਵਿੱਚ ਬਹਿ ਕੇ ਜਾਂ ਆਪਣੀ ਜਿਸਮਾਨੀ ਭੁੱਖ ਦੇ ਵਿੱਚ ਬਹਿ ਕੇ ਉਹਨਾਂ ਨੇ ਇੱਕ ਰਿਲੇਸ਼ਨ ਤਾਂ ਬਣਾ ਲਿਆ, ਪਰ ਹੁਣ ਉਹ ਆਪਣੇ ਆਪ ਨੂੰ ਇੱਕ ਬਹੁਤ ਹੀ ਬੁਰੀ ਸਿਚੁਏਸ਼ਨ ਦੇ ਵਿੱਚ ਫਸਿਆ ਫੀਲ ਕਰ ਰਹੇ ਆ।
ਪੁਲਿਸ ਕੋਲ ਜਾਣ ਦਾ ਮਤਲਬ ਸਿੱਧਾ ਸਿੱਧਾ ਇਹ ਹੈਗਾ ਕਿ ਉਹਨਾਂ ਦੇ ਪਤੀ ਨੂੰ ਉਹ ਸਭ ਕੁਝ ਭੇਤ ਖੁੱਲ ਜਾਣਗੇ। ਤਾਂ ਹੁਣ ਇੱਥੇ Mehak Bukhari ਇੱਕ ਬਹੁਤ ਹੀ ਅਜੀਬ ਡਿਸੀਜਨ ਲੈਂਦੀ ਆ। ਹੁਣ ਇਹਨਾਂ ਦੋਨੇ ਮਾਵਾਂ ਧੀਆਂ ਦੇ ਵੱਲੋਂ ਇੱਕ ਗਲਤੀ ਤੋਂ ਬਾਅਦ ਅਗਲੀ, ਅਗਲੀ ਗਲਤੀ ਤੋਂ ਬਾਅਦ ਅਗਲੀ, ਇਹੀ ਇੱਕ ਚੇਨ ਚੱਲਣੀ ਆ, ਜਿਹੜੀ ਕਿ ਫਾਈਨਲ ਦੇ ਵਿੱਚ ਇੱਕ ਬਹੁਤ ਹੀ ਡਾਰਕ ਜਗ੍ਹਾ ਦੇ ਉੱਪਰ ਜਾ ਕੇ ਖਤਮ ਹੋਊਗੀ। Mehak Bukhari ਸਾਕਿਬ ਨੂੰ ਆਪਣੇ ਰਸਤੇ ਦੇ ਵਿੱਚੋਂ ਹਟਾਉਣ ਦਾ ਇੱਕ ਪੱਕਾ ਇੰਤਜ਼ਾਮ ਕਰਦੀ ਹੈ। ਮਹਿਕ ਦਾ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਹੈ, ਬਹੁਤ ਹੀ ਪਪੂਲਰ ਲੜਕੀ ਹੈ, ਤਾਂ ਇੱਕ ਉਹਦਾ ਦੋਸਤ ਹੈ ਜੋ ਕਿ ਇੱਕ ਕਾਰ ਮਕੈਨਿਕ ਵੀ ਹੈ, ਉਹਦਾ ਨਾਮ ਹੈ ਰੇਖਾਨ ਕਾਰਵਾਂ। ਆਪਣੀ ਪੂਰੀ ਦੀ ਪੂਰੀ ਪ੍ਰੋਬਲਮ ਉਹਦੇ ਨਾਲ ਸਾਂਝਾ ਕਰਦੀ ਹੈ। ਇਹ ਦੋਨੇ ਸਾਕਿਬ ਨੂੰ ਰਸਤੇ ਦੇ ਵਿੱਚੋਂ ਹਟਾਉਣ ਦਾ ਇੱਕ ਪਲਾਨ ਬਣਾਉਂਦੇ ਆ, ਪਰ ਉਸ ਪਲਾਨ ਦੇ ਵਿੱਚ ਰੇਖਾਨ ਨੂੰ ਕੁਝ ਹੋਰ ਲੋਕਾਂ ਦੀ ਲੋੜ ਹੈ। ਤਾਂ ਇਸ ਪਲਾਨ ਦੇ ਵਿੱਚ ਰੇਖਾਨ ਆਪਣੇ ਸਭ ਤੋਂ ਵਧੀਆ ਦੋਸਤ ਰਈਸ ਜਮਾਲ ਨੂੰ, ਉਹਦੇ ਕਜ਼ਨ ਆਮਿਰ ਜਮਾਲ ਨੂੰ, ਨਤਾਸ਼ਾ ਅਖਤਰ ਤੇ ਮੁਹੰਮਦ ਪਟੇਲ, ਇਹਨਾਂ ਸਾਰੇ ਲੋਕਾਂ ਨੂੰ ਇਹਦੇ ਵਿੱਚ ਸ਼ਾਮਲ ਕਰਦਾ। ਹੁਣ ਦੂਸਰੇ ਪਾਸੇ ਇੱਕ ਹੋਰ ਚੀਜ਼ ਹੈਗੀ ਆ, ਕਿਉਂਕਿ ਸਾਕਿਬ ਹੁਣ ਗੁੱਸੇ ਦੇ ਵਿੱਚ ਹੈ, ਉਹ ਭੜਕਿਆ ਹੋਇਆ, ਤਾਂ ਨਾਲ ਦੀ ਨਾਲ ਉਹ ਅੰਸਰੀਨ ਹੋਣਾ ਤੋਂ ਇਸ ਚੀਜ਼ ਦੀ ਵੀ ਡਿਮਾਂਡ ਕਰਦਾ ਕਿ ਮੇਰੇ ਠੋਡੇ ਉੱਪਰ ਤਕਰੀਬਨ ਤਿੰਨ ਹਜ਼ਾਰ ਪਾਉਂਡ ਅੱਜ ਤੱਕ ਲੱਗ ਚੁੱਕੇ ਆ, ਇੱਕ ਤਾਂ ਮੈਨੂੰ ਆਪਣਾ ਪੂਰਾ ਦਾ ਪੂਰਾ ਪੈਸਾ ਵੀ ਵਾਪਸ ਚਾਹੀਦਾ। ਤਾਂ ਮਹਿਕ ਸਾਕਿਬ ਦੇ ਨਾਲ ਕੰਟੈਕਟ ਕਰਦੀ ਆ ਵਾਪਸ ਤੇ ਉਹਨੂੰ ਕਹਿੰਦੀ ਆ ਕਿ ਠੀਕ ਆ, ਤੈਨੂੰ ਤੇਰਾ ਪੂਰਾ ਦਾ ਪੂਰਾ ਪੈਸਾ ਵਾਪਸ ਮਿਲੂਗਾ, ਪਰ ਇਸ ਤੋਂ ਬਾਅਦ ਤੂੰ ਮੇਰੇ ਮਾਂ ਦਾ ਖਹਿੜਾ ਛੱਡ ਦੇਂਗਾ। ਪਰ ਅਸਲ ਦੇ ਵਿੱਚ ਸਾਕਿਬ ਨੂੰ ਜਿੱਥੇ ਲੱਗ ਰਿਹਾ ਕਿ ਹਾਂ ਕਮ ਸੇ ਕਮ ਪਹਿਲਾਂ ਮੈਨੂੰ ਪੈਸੇ ਮਿਲਣਗੇ, ਉਹ ਤਿੰਨ ਹਜ਼ਾਰ ਪਾਉਂਡ ਦਾ ਲਾਲਚ ਉਹਨੂੰ ਦਿੱਤਾ ਜਾਂਦਾ। ਪਰ ਦੂਸਰੇ ਪਾਸੇ ਮਹਿਕ ਦਾ ਸਾਕਿਬ ਨੂੰ ਇਸ ਤਰ੍ਹਾਂ ਦੇ ਨਾਲ ਲਾਈਟਲੀ ਛੱਡਣਾ, ਉਹਦਾ ਕੋਈ ਪਲਾਨ ਇਸ ਤਰ੍ਹਾਂ ਦਾ ਨਹੀਂ ਹੈ। ਉਹਨਾਂ ਨੇ ਇੱਕ ਹੋਰ ਪਲਾਨ ਸਾਕਿਬ ਦੇ ਲਈ ਆਲਰੇਡੀ ਤਿਆਰ ਕੀਤਾ ਹੋਇਆ। ਤਿੰਨ ਹਜ਼ਾਰ ਪਾਉਂਡ ਦੇਣ ਦਾ ਸਿਰਫ ਇੱਕ ਲਾਲਚ ਹੈ। ਜਗ੍ਹਾ ਫਿਕਸ ਕੀਤੀ ਜਾਂਦੀ ਆ, ਟਾਈਮ ਫਿਕਸ ਕੀਤਾ ਜਾਂਦਾ। ਟਾਈਮ ਹੈ ਦਸ ਫਰਵਰੀ ਦੋ ਹਜ਼ਾਰ ਬਾਈ ਤੇ ਰਾਤ ਦੇ ਤਕਰੀਬਨ ਇੱਕ ਵਜੇ ਟੈਸਕੋ ਸੁਪਰ ਮਾਰਕੀਟ ਦਾ, ਤੇ ਉਹਦੀ ਹੈਗੀ ਆ ਕਾਰ ਪਾਰਕਿੰਗ, ਕਿਉਂਕਿ ਉਸ ਟਾਈਮ ਉੱਥੇ ਬਹੁਤ ਹੀ ਜ਼ਿਆਦਾ ਭੀੜ ਨਹੀਂ ਹੁੰਦੀ, ਬਹੁਤ ਘੱਟ ਲੋਕ ਉੱਥੇ ਮੌਜੂਦ ਰਹਿਣਗੇ। ਸਾਕਿਬ ਦਾ ਇੱਕ ਹੋਰ ਦੋਸਤ ਹੈ, ਉਹਦਾ ਨਾਮ ਹੈ ਹਾਸ਼ਿਮ। ਸਾਕਿਬ ਉਸ ਦਿਨ ਮਹਿਕ ਨੂੰ ਮਿਲਣ ਦੇ ਲਈ ਤੇ ਆਪਣੇ ਤਿੰਨ ਹਜ਼ਾਰ ਪਾਉਂਡ ਲੈਣ ਦੇ ਵਾਸਤੇ ਹਾਸ਼ਿਮ ਨੂੰ ਕਹਿੰਦਾ ਕਿ ਤੂੰ ਮੈਨੂੰ ਉੱਥੋਂ ਤੱਕ ਲਿਫਟ ਦੇ ਦੇ। ਬਹੁਤ ਵਾਰ ਆਪਾਂ ਇਹ ਸੁਣਦੇ ਹਾਂ, at wrong place at wrong time, ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਦੇ ਉੱਪਰ ਹੋਣਾ। ਹਾਸ਼ਿਮ ਦੇ ਨਾਲ ਬਿਲਕੁਲ ਇਹੀ ਚੀਜ਼ ਇਸ ਕੇਸ ਦੇ ਵਿੱਚ ਹੁੰਦੀ ਹੈ। ਹਾਸ਼ਿਮ ਨੂੰ ਇਸ ਪੂਰੇ ਕੇਸ ਦੇ ਬਾਰੇ ਕੁਝ ਨਹੀਂ ਪਤਾ, ਨਾ ਉਹ ਕਿਸੇ ਵੀ ਹੋਰ ਨੂੰ ਜਾਣਦਾ ਹੈ। ਉਹ ਇੱਕ ਇਨਸਾਨ ਆ ਜਿਹੜਾ ਚੁੱਪਚਾਪ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ, ਆਪਣਾ ਕੰਮ ਕਰ ਰਿਹਾ। ਉਹ ਸਿਰਫ ਸਾਕਿਬ ਨੂੰ ਜਾਣਦਾ ਸੀ ਤੇ ਸਿਰਫ ਸਾਕਿਬ ਨੂੰ ਉਸ ਜਗ੍ਹਾ ਤੱਕ ਲੈ ਕੇ ਆਉਣ ਲਈ ਜਾਂ ਲਿਫਟ ਦੇਣ ਦੇ ਲਈ ਆਇਆ ਸੀ। ਪੂਰੇ ਫਿਕਸ ਟਾਈਮ ਦੇ ਉੱਪਰ ਸਾਕਿਬ ਤੇ ਹਾਸ਼ਿਮ ਆਪਣੀ ਸਕੋਡਾ ਜਾਂ ਸ਼ਕੋਡਾ, ਜਿਵੇਂ ਵੀ ਤੁਸੀਂ ਪ੍ਰੋਨਾਂਸ ਕਰਨਾ ਚਾਹੋ, ਸਕੋਡਾ ਫਾਬੀਆ ਕਾਰ ਦੇ ਉੱਪਰ ਉੱਥੇ ਪਹੁੰਚਦੇ ਆ ਟੈਸਕੋ ਸੁਪਰਮਾਰਕੀਟ ਦੀ ਪਾਰਕਿੰਗ ਦੇ ਵਿੱਚ।
ਉੱਥੇ ਕੁਝ ਮਿੰਟ ਰੁਕਣ ਤੋਂ ਬਾਅਦ ਉਹਨਾਂ ਨੂੰ ਇਹ ਫੀਲ ਹੁੰਦਾ, ਰਾਤ ਦਾ ਟਾਈਮ ਆ, ਰਾਤ ਦੇ ਤਕਰੀਬਨ ਸਵਾ ਇੱਕ ਵਜੇ ਹੋਏ ਆ। ਸਾਕਿਬ ਨੂੰ ਪਤਾ ਹੈ ਕਿ ਉਹ ਕੀ ਕਰ ਰਿਹਾ ਹੈ, ਉਹਨੂੰ ਇਹ ਵੀ ਪਤਾ ਕਿ ਮੈਂ ਜੋ ਕਰ ਰਿਹਾ ਮੈਂ ਬਲੈਕਮੇਲਿੰਗ ਕਰ ਰਿਹਾ, ਇਹ ਗਲਤ ਆ। ਇਸ ਕਰਕੇ ਜਦੋਂ ਹੀ ਉਹ ਥੋੜੀ ਦੇਰ ਲਈ ਉੱਥੇ ਰੁਕਦੇ ਆ ਤਾਂ ਸਾਕਿਬ ਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੁੰਦਾ, ਉਹਨੂੰ ਲੱਗਦਾ ਕਿ ਕੋਈ ਨਾ ਕੋਈ ਗੜਬੜ ਹੈਗੀ ਆ। ਤਾਂ ਜਦੋਂ ਹੀ ਸਾਕਿਬ ਨੂੰ ਇਹ ਅਹਿਸਾਸ ਹੁੰਦਾ ਤਾਂ ਹਾਸ਼ਿਮ ਨੂੰ ਫੌਰਨ ਉੱਥੋਂ ਗੱਡੀ ਭਜਾਉਣ ਦੀ ਗੱਲ ਕਹਿੰਦਾ ਤੇ ਦੋਨੇ ਫੌਰਨ ਇੱਕ ਵੱਜ ਕੇ ਸਤਾਰਾਂ ਮਿੰਟ ਦੇ ਉੱਪਰ, ਜਿਹੜਾ ਕਿ ਸੀਸੀਟੀਵੀ ਕੈਮਰਾ ਦੇ ਵਿੱਚ ਉਹਨਾਂ ਦੀ ਕਾਰ ਉੱਥੋਂ ਤੇਜ਼ੀ ਦੇ ਨਾਲ ਨਿਕਲਦੀ ਹੋਈ ਕੈਪਚਰ ਹੁੰਦੀ ਆ, ਉੱਥੋਂ ਉਹ ਚਲੇ ਜਾਂਦੇ ਆ। ਇੱਕ ਵੱਜ ਕੇ ਸਤਾਰਾਂ ਮਿੰਟ ਦਾ ਟਾਈਮ ਹੈ। ਇਸ ਤੋਂ ਫੌਰਨ ਬਾਅਦ ਇਹਨਾਂ ਦੇ ਪਿੱਛੇ ਦੋ ਕਾਰਾਂ ਦਿਖਦੀਆਂ ਨੇ ਜਿਹੜੀਆਂ ਇਹਨਾਂ ਦਾ ਪਿੱਛਾ ਕਰ ਰਹੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਆਡੀ ਕਾਰ ਹੈ। ਸਿਰਫ ਥੋੜਾ ਜਿਹਾ ਹੀ ਅੱਗੇ ਜਾਣ ਦੇ ਉੱਪਰ ਸਾਕਿਬ ਨੂੰ ਇਸ ਚੀਜ਼ ਦਾ ਪੂਰਾ ਯਕੀਨ ਹੋ ਜਾਂਦਾ ਕਿ ਉਹਦਾ ਦੋ ਕਾਰਾਂ ਦੇ ਵਿੱਚ ਪਿੱਛਾ ਕੀਤਾ ਜਾ ਰਿਹਾ। ਉਹ ਆਪਣੀ ਕਾਰ ਦੀ ਸਪੀਡ ਤੇਜ਼ ਕਰਦਾ। ਬਾਅਦ ਦੇ ਵਿੱਚ ਜਿਹੜੇ ਸੀਸੀਟੀਵੀ ਫੁਟੇਜ ਸੀਗੇ ਉਹਦੇ ਵਿੱਚ ਸਾਕਿਬ ਦੀ ਕਾਰ ਦੀ ਸਪੀਡ, ਜਿਹਨੂੰ ਕਿ ਹਾਸ਼ਿਮ ਚਲਾ ਰਿਹਾ ਸੀ, ਉਹਦੀ ਸਪੀਡ ਅੱਸੀ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਸੀ। ਇਸ ਤੋਂ ਵੀ ਤੇਜ਼ੀ ਦੇ ਨਾਲ ਆ ਰਹੀਆਂ ਨੇ ਉਹਦਾ ਪਿੱਛਾ ਕਰਦੀਆਂ ਹੋਈਆਂ ਦੋ ਕਾਰਾਂ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗੀ ਆ ਆਡੀ ਤੇ ਜਿਹਦੇ ਵਿੱਚ ਮੌਜੂਦ ਨੇ Mehak Bukhari, ਰੇਖਾਨ ਕਾਰਵਾਂ, ਰਈਸ ਤੇ ਅਮੀਰ ਜਮਾਲ, ਨਤਾਸ਼ਾ ਅਖਤਰ ਤੇ ਮੁਹੰਮਦ ਪਟੇਲ। ਇਸ ਤੋਂ ਇਲਾਵਾ ਇਹਨਾਂ ਦੋਨੇ ਕਾਰਾਂ ਦੇ ਵਿੱਚ ਸਿਰਫ ਇਹ ਇਨਸਾਨ ਮੌਜੂਦ ਨਹੀਂ ਹੈਗੇ, ਉਹਨਾਂ ਦੇ ਕੋਲੇ ਸਾਕਿਬ ਨੂੰ ਇਸ ਦੁਨੀਆ ਤੋਂ ਚੱਲਦਾ ਕਰਨ ਦੇ ਲਈ ਕੁਝ ਹਥਿਆਰ ਰੱਖੇ ਹੋਏ ਆ, ਦੇਸੀ ਹਥਿਆਰ ਉਹਨਾਂ ਨੂੰ ਕਹਿ ਸਕਦੇ ਆ, ਲੋਹੇ ਦੀਆਂ ਰੋਡਸ ਵਗੈਰਾ, ਇਸ ਤਰ੍ਹਾਂ ਦਾ ਕੁਝ। ਇਸ ਪੁਆਇੰਟ ਦੇ ਉੱਪਰ ਸਾਕਿਬ ਪੁਲਿਸ ਨੂੰ ਫੋਨ ਕਰਦਾ। ਇਹ ਕਾਲ ਪੂਰੇ ਪੰਜ ਮਿੰਟ ਚੱਲਦੀ ਆ। ਬਾਅਦ ਦੇ ਵਿੱਚ ਇਸ ਕਾਲ ਨੂੰ ਸੁਣਨ ਵਾਲੇ ਪੁਲਿਸ ਅਫਸਰ ਕਹਿੰਦੇ ਆ ਕਿ ਇਸ ਕਾਲ ਨੂੰ ਉਹ ਪੂਰੀ ਜ਼ਿੰਦਗੀ ਨਹੀਂ ਭੁੱਲਣਗੇ। ਉਹਨਾਂ ਦੁਆਰਾ ਸੁਣੀ ਹੋਈ ਜਿਹੜੀ ਵੀ ਐਮਰਜੈਂਸੀ ਕਾਲ ਕੋਈ ਵੀ ਕਰਦਾ, ਇਹ ਸਭ ਤੋਂ ਵੀਅਰਡ ਕਾਲ ਸੀ ਤੇ ਸਭ ਤੋਂ ਜ਼ਿਆਦਾ ਉਹਨਾਂ ਦੇ ਲਈ ਇਮੋਸ਼ਨਲ ਸੀ, ਕਿਉਂਕਿ ਉਹਨਾਂ ਦੇ ਸਾਹਮਣੇ ਉਸ ਕਾਲ ਦੇ ਦੌਰਾਨ ਹੀ ਉਹਨਾਂ ਨੂੰ ਜਿਹੜਾ ਬੰਦਾ ਉਹਨਾਂ ਦੇ ਨਾਲ ਗੱਲ ਕਰ ਰਿਹਾ ਸੀ, ਉਹਨਾਂ ਦੇ ਸਾਹਮਣੇ ਹੀ ਉਹ ਗੱਲ ਕਰਦਾ ਕਰਦਾ ਇਸ ਦੁਨੀਆ ਤੋਂ ਵਿਦਾ ਹੋ ਗਿਆ। ਕਾਲ ਜਦੋਂ ਸ਼ੁਰੂ ਹੁੰਦੀ ਆ ਤਾਂ ਸਾਕਿਬ ਕਾਲਰ ਨੂੰ ਆਪਣਾ ਪਿੱਛਾ ਕੀਤੇ ਜਾਣ ਦੀ ਗੱਲ ਦੱਸਦਾ ਵਾ। ਕਲੀਅਰ ਪਤਾ ਲੱਗ ਰਿਹਾ ਉਹਦੀ ਆਵਾਜ਼ ਤੋਂ ਕਿ ਉਹ ਬਹੁਤ ਹੀ ਜ਼ਿਆਦਾ ਟੈਂਸ ਹੈ। ਇਹਨਾਂ ਹੀ ਪਲਾਂ ਦੇ ਦੌਰਾਨ ਸਾਕਿਬ ਤੇ ਹਾਸ਼ਿਮ ਇੱਕ ਰੈੱਡ ਲਾਈਟ ਨੂੰ ਵੀ ਕ੍ਰਾਸ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦਾ ਪਿੱਛਾ ਕਰਨ ਵਾਲੇ ਇਸ ਰੈੱਡ ਲਾਈਟ ਦੇ ਉੱਪਰ ਰੁਕ ਜਾਣਗੇ, ਪਰ ਜਦੋਂ ਇਹ ਦੋਨੇ ਕਾਰਾਂ ਉਹ ਵੀ ਸਾਕਿਬ ਦੀ ਕਾਰ ਦਾ ਪਿੱਛਾ ਕਰਦੇ ਹੋਏ ਇਸ ਰੈੱਡ ਲਾਈਟ ਨੂੰ ਕ੍ਰਾਸ ਕਰ ਜਾਂਦੀਆਂ, ਤਾਂ ਸਾਕਿਬ ਦੀ ਆਵਾਜ਼ ਦੇ ਵਿੱਚ ਜਿਹੜਾ ਇੱਕ ਡਰ ਸੀ, ਇੱਕ ਸਹਿਮ ਸੀ, ਉਹ ਕਲੀਅਰ ਕਾਲਰ ਨੂੰ ਪਤਾ ਲੱਗ ਰਿਹਾ। ਇਸ ਕਾਲ ਦੇ ਵਿਚਕਾਰ ਬਹੁਤ ਲੰਬੇ ਲੰਬੇ ਪੌਜ਼ ਆਉਂਦੇ ਆ ਤੇ ਸਾਕਿਬ ਬਾਰ-ਬਾਰ ਉਹਨਾਂ ਨੂੰ ਕਹਿ ਰਿਹਾ ਕਿ ਪਲੀਜ਼ ਸਾਡੀ ਮਦਦ ਕਰੋ, ਇਹ ਲੋਕ ਸਾਨੂੰ ਮਾਰ ਦੇਣਗੇ। ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨ ਵਾਲੇ ਡਿਟੈਕਟਿਵ ਮਾਰਕ ਪੈਰਿਸ਼ ਉਸ ਤੋਂ ਬਾਅਦ ਦੱਸਦੇ ਆ ਕਿ ਫਾਈਨਲ ਦੇ ਵਿੱਚ ਅਖੀਰਲੇ ਕੁਝ ਪਲਾਂ ਦੇ ਵਿੱਚ ਸਾਕਿਬ ਦੀ ਤੇ ਉਹਦੇ ਨਾਲ ਬੈਠੇ ਕੋ ਪੈਸੇਂਜਰ, ਜੋ ਕਿ ਹਾਸ਼ਿਮ ਹੀ ਹੋਊਗਾ, ਉਹਨਾਂ ਦੀਆਂ ਇੱਕਦਮ ਬਹੁਤ ਉੱਚੀ ਚੀਕਾਂ ਦੀ ਆਵਾਜ਼ ਸੁਣਦੀ ਆ ਤੇ ਉਸ ਤੋਂ ਬਾਅਦ ਸਭ ਕੁਝ ਖਤਮ ਹੋ ਜਾਂਦਾ, ਬਿਲਕੁਲ ਚੁੱਪ ਛਾ ਜਾਂਦੀ ਆ ਕਾਲ ਦੇ ਉੱਪਰ, ਜਿੱਥੋਂ ਸਾਨੂੰ ਲੱਗਿਆ ਕਿ ਕੋਈ ਨਾ ਕੋਈ ਬੁਰੀ ਚੀਜ਼ ਇਹਨਾਂ ਦੋਨੇ ਨੌਜਵਾਨਾਂ ਦੇ ਨਾਲ ਵਾਪਰ ਗਈ ਹੈ। ਇਸ ਕਾਲ ਦੇ ਕੱਟੇ ਜਾਣ ਤੋਂ ਤਕਰੀਬਨ ਦਸ ਮਿੰਟ ਤੋਂ ਬਾਅਦ ਪੂਰੇ ਇੱਕ ਵੱਜ ਕੇ ਤੀਹ ਮਿੰਟ ਦੇ ਉੱਪਰ ਦਸ ਤੇ ਗਿਆਰਾਂ ਫਰਵਰੀ ਦੀ ਦਰਮਿਆਨੀ ਰਾਤ ਨੂੰ ਪਹਿਲੀ ਪੁਲਿਸ ਦੀ ਕਾਰ ਉੱਥੇ ਪਹੁੰਚਦੀ ਆ। ਉਹ ਜਦੋਂ ਜਾ ਕੇ ਦੇਖਦੇ ਆ ਤਾਂ ਇਹੀ ਕਾਰ ਜਿਹਦੇ ਵਿੱਚ ਸਾਕਿਬ ਤੇ ਹਾਸ਼ਮ ਮੌਜੂਦ ਹੁੰਦੇ ਆ, ਪੂਰੀ ਤਰ੍ਹਾਂ ਦੇ ਨਾਲ ਅੱਗ ਦੀਆਂ ਲਪਟਾਂ ਦੇ ਵਿੱਚ ਝੁਲਸੀ ਹੁੰਦੀ ਆ, ਘਿਰੀ ਹੁੰਦੀ ਆ। ਫੌਰਨ ਫਾਇਰ ਬ੍ਰਿਗੇਡ ਉੱਥੇ ਪਹੁੰਚਦੀ ਆ ਤੇ ਅੱਗ ਦੇ ਉੱਪਰ ਕਾਬੂ ਪਾਇਆ ਜਾਂਦਾ। ਇਸ ਕਾਰ ਦੀ ਜਿਹੜੀ ਸਪੀਡ ਹੈਗੀ ਆ, ਉਹ ਬਹੁਤ ਹੀ ਜ਼ਿਆਦਾ ਤੇਜ਼ ਰਹੀ ਹੋਊਗੀ। ਇਸ ਚੀਜ਼ ਤੋਂ ਇਹਦਾ ਪਤਾ ਲੱਗਦਾ ਕਿ ਇਹ ਕਾਰ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਇੱਕ ਦਰਖਤ ਦੇ ਵਿੱਚ ਵੱਜੀ ਆ। ਦਰਖਤ 'ਚ ਵੱਜਣ ਤੋਂ ਬਾਅਦ ਇਸ ਕਾਰ ਦੇ ਦੋ ਟੋਟੇ ਹੁੰਦੇ ਆ, ਇੰਜਣ ਇਹਦਾ ਡਿੱਗ ਕੇ ਬਹੁਤ ਪਰੇ ਜਾ ਕੇ ਡਿੱਗ ਪੈਂਦਾ ਤੇ ਕਾਰ ਨੂੰ ਅੱਗ ਲੱਗ ਜਾਂਦੀ ਹੈ। ਹੁਣ ਤੱਕ ਪੁਲਿਸ ਨੂੰ ਕੁਝ ਚੀਜ਼ਾਂ ਦਾ ਪਤਾ ਲੱਗ ਚੁੱਕਿਆ। ਉਹਨਾਂ ਦੇ ਵਿੱਚੋਂ ਗੱਲਾਂ ਇਹ ਹੈਗੀਆਂ ਨੇ ਕਿ ਇਸ ਕਾਰ ਦੇ ਅੰਦਰ ਮੌਜੂਦ ਜੋ ਨੌਜਵਾਨ ਆ, ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਸਾਕਿਬ। ਅਗਲੀ ਚੀਜ਼ ਉਹਨਾਂ ਨੂੰ ਇਹ ਪਤਾ ਲੱਗਦੀ ਆ ਕਿ ਇਹਨਾਂ ਨੌਜਵਾਨਾਂ ਦਾ ਦੋ ਕਾਰਾਂ ਦੁਆਰਾ ਪਿੱਛਾ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚੋਂ ਇੱਕ ਆਡੀ ਟੀਟੀ ਕਾਰ ਹੈ। ਦੂਸਰੇ ਪਾਸੇ ਜਦੋਂ ਹੀ ਸਾਕਿਬ ਤੇ ਹਾਸ਼ਮ ਦੀ ਕਾਰ ਦਾ ਐਕਸੀਡੈਂਟ ਹੁੰਦਾ ਤੇ ਪੂਰੀ ਤਰ੍ਹਾਂ ਨਾਲ ਉਹਨੂੰ ਅੱਗ ਲੱਗ ਜਾਂਦੀ ਹੈ। ਬਾਕੀ ਦੀਆਂ ਦੋਨਾਂ ਕਾਰਾਂ ਦੇ ਵਿੱਚ ਬੈਠੇ ਇਹ ਛੇ ਜਾਂ ਸੱਤ ਲੋਕ ਉਸੇ ਟਾਈਮ ਉਸ ਏਰੀਏ ਦੇ ਵਿੱਚੋਂ ਨਿਕਲ ਜਾਂਦੇ ਆ ਤੇ ਆਪਣੇ ਆਪਣੇ ਘਰ ਜਾ ਕੇ ਚੁੱਪ ਕਰਕੇ ਇਸ ਤਰ੍ਹਾਂ ਬੈਠ ਜਾਂਦੇ ਆ ਜਿਵੇਂ ਕੁਝ ਵਾਪਰਿਆ ਹੀ ਨਹੀਂ ਹੁੰਦਾ। ਇਹਨਾਂ ਨੂੰ ਇਹ ਸ਼ਾਇਦ ਲੱਗਿਆ ਹੋਵੇ ਕਿ ਕਿਸੇ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਲੱਗਿਆ ਕਿਉਂਕਿ ਇਹ ਇੱਕ ਨਾਰਮਲ ਐਕਸੀਡੈਂਟ ਸੀ। Mehak Bukhari ਆਪਣੇ ਘਰ ਜਾ ਕੇ ਆਰਾਮ ਦੇ ਨਾਲ ਸੌਂ ਜਾਂਦੀ ਆ, ਪਰ ਦੋ ਚੀਜ਼ਾਂ ਜਿਹੜੀਆਂ ਉਹਨੂੰ ਨਹੀਂ ਪਤਾ ਤੇ ਜਿਹੜੀਆਂ ਪੁਲਿਸ ਵਾਲਿਆਂ ਨੂੰ ਪਤਾ ਨੇ, ਉਹ ਇਹ ਹੈਗੀਆਂ ਨੇ, ਜਦੋਂ ਇਹ ਕਾਰ ਚੇਜ਼ ਹੋ ਰਹੀ ਸੀ ਤੇ ਜਦੋਂ ਸਾਕਿਬ ਪੁਲਿਸ ਵਾਲਿਆਂ ਨੂੰ ਫੋਨ ਕਰਦਾ, ਉਸ ਤੋਂ ਪਹਿਲਾਂ ਸਾਕਿਬ ਮਹਿਕ ਨੂੰ ਫੋਨ ਕਰ ਰਿਹਾ ਵਾ ਤੇ ਮਹਿਕ ਨੂੰ ਇਹ ਗੱਲ ਕਹਿੰਦਾ, ਸਿਰਫ ਸੁਣਿਆ ਜਾ ਰਿਹਾ ਕਿ ਤੁਸੀਂ ਮੇਰਾ ਪਿੱਛਾ ਕਿਉਂ ਕਰ ਰਹੇ ਹੋ, ਮੈਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ। ਇਸ ਤੋਂ ਅੱਗੇ ਦੀ ਜਿਹੜੀ ਵੀ ਡਿਟੇਲ ਹੁੰਦੀ ਆ, ਉਹਦਾ ਕਿਸੇ ਵੀ ਕਾਲ ਰਿਕਾਰਡ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਹੈਗਾ, ਪੁਲਿਸ ਕੋਲੇ ਉਹਦਾ ਕੋਈ ਵੀ ਡਾਟਾ ਮੌਜੂਦ ਨਹੀਂ ਹੈ। ਪਰ ਪੁਲਿਸ ਵਾਲਿਆਂ ਨੂੰ ਇੰਨਾ ਪਤਾ ਕਿ ਇਹ ਜੋ ਲੜਕਾ ਹੈ, ਜਿਹੜੇ ਲੋਕ ਉਹਦਾ ਪਿੱਛਾ ਕਰ ਰਹੇ ਆ, ਉਹਨਾਂ ਦੇ ਵਿੱਚੋਂ ਇੱਕ Mehak Bukhari ਨਾਮ ਦੀ ਲੜਕੀ ਹੈ। ਦੂਸਰੀ ਚੀਜ਼ ਇਹ ਹੈ, ਜਿਹੜੀ ਆਡੀ ਟੀਟੀ ਕਾਰ ਹੁੰਦੀ ਆ, ਉਹ ਇੱਕ ਕਿਰਾਏ ਦੇ ਉੱਪਰ ਰੈਂਟਲ ਕਾਰ ਹੈਗੀ ਆ ਤੇ ਉਹਦੇ ਅੰਦਰ ਇੱਕ ਇਸ ਤਰ੍ਹਾਂ ਦਾ ਡਿਵਾਈਸ ਫਿੱਟ ਆ ਜਿਹਦੇ ਨਾਲ ਉਹਦੀ ਪ੍ਰੋਪਰ ਲੋਕੇਸ਼ਨ ਸਭ ਕੁਝ ਪਤਾ ਲੱਗ ਜਾਣਾ ਵਾ। ਤਾਂ ਹੁਣ ਪੁਲਿਸ ਵਾਲੇ ਸਭ ਤੋਂ ਪਹਿਲਾਂ ਇਸ ਪੂਰੇ ਏਰੀਏ ਦੇ ਸਾਰੇ ਦੇ ਸਾਰੇ ਸੀਸੀਟੀਵੀ ਕੈਮਰੇ ਜਿਹੜੇ ਹੁੰਦੇ ਆ, ਉਹਨਾਂ ਨੂੰ ਖੰਗਾਲਦੇ ਆ। ਉਹਦੇ ਵਿੱਚ ਉਹਨਾਂ ਨੂੰ ਕਲੀਅਰ ਦਿਖ ਜਾਂਦੀਆਂ ਨੇ ਇਹ ਦੋ ਕਾਰਾਂ ਜਿਹੜੀਆਂ ਸਾਕਿਬ ਤੇ ਹਾਸ਼ਿਮ ਦੀ ਕਾਰ ਦਾ ਪਿੱਛਾ ਕਰ ਰਹੀਆਂ ਹੁੰਦੀਆਂ ਨੇ ਤੇ ਉਹਦੀ ਕਾਰ ਦੇ ਪਿੱਛੇ ਹੀ ਇਹ ਦੋਨੇ ਕਾਰਾਂ ਵੀ ਰੈੱਡ ਲਾਈਟ ਨੂੰ ਤੋੜ ਕੇ, ਸਿਗਨਲ ਨੂੰ ਜੰਪ ਕਰਕੇ ਉਹਦੇ ਪਿੱਛੇ ਬਹੁਤ ਤੇਜ਼ੀ ਦੇ ਨਾਲ, ਉਹਨਾਂ ਦੀ ਸਪੀਡ ਉਸ ਟਾਈਮ ਤਕਰੀਬਨ ਇੱਕ ਸੌ ਦਸ ਮੀਲ ਤੋਂ ਉੱਪਰ ਸੀਗੀ, ਉਹ ਨਿਕਲ ਜਾਂਦੀਆਂ ਨੇ। ਸਵੇਰ ਦੇ ਅੱਠ ਵਜੇ ਤੱਕ ਪੁਲਿਸ ਉਸ ਫਲੈਟ ਦੀਆਂ ਬਰੂਹਾਂ ਤੇ ਦਸਤਕ ਦਿੰਦੀ ਆ ਜਿੱਥੇ Mehak Bukhari ਤੇ ਅੰਸਰੀਨ ਆਪਣੇ ਆਪਣੇ ਕਮਰਿਆਂ ਦੇ ਵਿੱਚ ਆਰਾਮ ਦੇ ਨਾਲ ਸੌਂ ਰਹੀਆਂ ਹੁੰਦੀਆਂ ਨੇ। ਸ਼ਾਇਦ ਮਹਿਕ ਨੇ ਸੋਚਿਆ ਵੀ ਨਹੀਂ ਹੋਣਾ ਕਿ ਪੁਲਿਸ ਇੰਨੀ ਛੇਤੀ ਉਹਨਾਂ ਦੀ ਪੈੜ ਨੱਪਦੀ ਉੱਥੋਂ ਤੱਕ ਪਹੁੰਚ ਜੂਗੀ। ਦੋਨਾਂ ਨੂੰ ਉਠਾਇਆ ਜਾਂਦਾ। ਜਦੋਂ ਉਹਨਾਂ ਤੋਂ ਪੁੱਛ-ਦੱਸ ਕੀਤੀ ਜਾਂਦੀ ਆ ਤਾਂ ਮਹਿਕ ਪੂਰੀ ਤਰ੍ਹਾਂ ਦੇ ਨਾਲ ਇਸ ਪੂਰੀ ਚੀਜ਼ ਤੋਂ ਇਨਕਾਰ ਕਰ ਦਿੰਦੀ ਆ। ਪਰ ਜਦੋਂ ਉਹਨੂੰ ਉਸ ਕਾਰ ਦੀਆਂ ਲੋਕੇਸ਼ਨਸ ਦਿਖਾਈਆਂ ਜਾਂਦੀਆਂ ਜਿਹਦੇ ਵਿੱਚ ਉਹ ਮੌਜੂਦ ਹੁੰਦੀ ਆ, ਤੇ ਦੂਸਰੀ ਚੀਜ਼ ਉਹਦੀਆਂ ਕਾਲ ਡਿਟੇਲ ਜਿਹੜੀ ਉਸ ਐਕਸੀਡੈਂਟ ਤੋਂ ਸਿਰਫ ਕੁਝ ਮਿੰਟ ਪਹਿਲਾਂ ਦੀ ਉਹਦੀ ਹੁੰਦੀ ਆ ਸਾਕਿਬ ਦੇ ਨਾਲ, ਉਹ ਦਿਖਦੀਆਂ ਨੇ, ਤਾਂ ਮਹਿਕ ਹੈਰਾਨ ਹੋ ਜਾਂਦੀ ਹੈ ਕਿ ਪੁਲਿਸ ਦੇ ਕੋਲੇ ਇਹ ਸਾਰਾ ਡਾਟਾ ਆਲਰੇਡੀ ਮੌਜੂਦ ਸੀਗਾ। ਅਗਲੀ ਚੀਜ਼, ਪੁਲਿਸ ਨੂੰ ਇੱਕ ਹੋਰ ਚੀਜ਼ ਪਤਾ ਲੱਗਦੀ ਹੈ ਕਿਉਂਕਿ ਇਹ ਪਿੱਛਾ ਕਰਨ ਵਾਲੀਆਂ ਕਾਰਾਂ ਦੀ ਰਫ਼ਤਾਰ ਸਾਕਿਬ ਦੀ ਕਾਰ ਤੋਂ ਵੀ ਬਹੁਤ ਹੀ ਜ਼ਿਆਦਾ ਤੇਜ਼ ਸੀ। ਫੋਰੈਂਸਿਕ ਟੀਮ ਨੇ ਉਸ ਕਾਰ ਦਾ ਜਿਹਦੇ ਵਿੱਚ ਸਾਕਿਬ ਤੇ ਹਾਸ਼ਿਮ ਮੌਜੂਦ ਹੁੰਦੇ ਆ, ਉਹਦਾ ਪੂਰਾ ਐਨਾਲਿਸਿਸ ਕੀਤਾ ਤੇ ਉਹਦਾ ਡੈਮੇਜ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਦੇਖਿਆ। ਉਸ ਤੋਂ ਬਾਅਦ ਪੁਲਿਸ ਦੀਆਂ ਦੋ ਟੀਮਾਂ ਇਹਨਾਂ ਦੋਨੇ ਕਾਰਾਂ ਦੀ ਪ੍ਰੋਪਰ ਜਾਂਚ ਪੜਤਾਲ ਕਰਦੀਆਂ ਨੇ ਤੇ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਜਿਹੜੀ ਦੂਸਰੀ ਕਾਰ ਆ ਸੀਐਟ ਲਿਓਨ, ਉਹਦੇ ਵਿੱਚ ਵੀ ਉਹਦੇ ਮੂਹਰਲੇ ਹਿੱਸੇ ਨੂੰ ਡੈਮੇਜ ਹੋਇਆ ਤੇ ਇਹ ਪੂਰਾ ਦਾ ਪੂਰਾ ਸਿਮਿਲਰ ਡੈਮੇਜ ਹੈਗਾ। ਇੱਥੋਂ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਸੀਐਟ ਲਿਓਨ ਨੇ ਬਹੁਤ ਤੇਜ਼ੀ ਦੇ ਨਾਲ ਸਾਕਿਬ ਦੀ ਕਾਰ ਨੂੰ ਪਿੱਛੋਂ ਤੋਂ ਹਿੱਟ ਕੀਤਾ, ਜਿਹਦੇ ਨਾਲ ਉਹ ਕਾਰ ਜਿਹੜੀ ਪਹਿਲਾਂ ਹੀ ਬਹੁਤ ਤੇਜ਼ ਸੀ ਪੂਰੀ ਰਫ਼ਤਾਰ ਦੇ ਨਾਲ ਇੱਕ ਦਰਖਤ ਦੇ ਵਿੱਚ ਵੱਜਦੀ ਆ। ਇਸ ਤੋਂ ਅਗਲੀ ਚੀਜ਼ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦਿੰਦੀ ਆ ਉਹ ਇਹ ਹੈ, ਸੀਐਟ ਲਿਓਨ ਤੇ ਆਡੀ ਟੀਟੀ ਇਸ ਕਾਰ ਨੂੰ ਹਿੱਟ ਕਰਨ ਤੋਂ ਬਾਅਦ ਬਹੁਤ ਤੇਜ਼ੀ ਦੇ ਨਾਲ ਅੱਗੇ ਨਿਕਲਦੀਆਂ ਨੇ, ਪਰ ਪਿੱਛੇ ਜਦੋਂ ਹੀ ਉਹਨਾਂ ਨੂੰ ਦਿਖਦਾ ਕਿ ਉਸ ਕਾਰ ਨੂੰ ਅੱਗ ਲੱਗ ਚੁੱਕੀ ਆ ਤਾਂ ਉਹ ਸਮਝ ਚੁੱਕੇ ਆ ਕਿ ਉਹਨਾਂ ਦਾ ਕੰਮ ਖਤਮ ਹੋ ਚੁੱਕਿਆ, ਸਾਕਿਬ ਉਹਨਾਂ ਦੇ ਰਸਤੇ ਤੋਂ ਹਟ ਚੁੱਕਿਆ, ਤਾਂ ਉਹ ਫੌਰਨ ਦੋਨੇ ਹੀ ਕਾਰਾਂ ਯੂ ਟਰਨ ਲੈਂਦੀਆਂ ਨੇ ਤੇ ਵਾਪਸ ਲੈਸਟਰ ਵੱਲ ਨੂੰ ਚੱਲ ਪੈਂਦੀਆਂ ਨੇ। ਬਿਲਕੁਲ ਉਸੇ ਸਪੌਟ ਦੇ ਕੋਲੋਂ ਲੰਘਦੇ ਆ ਇਹ ਲੋਕ ਜਿੱਥੇ ਸਾਕਿਬ ਤੇ ਹਾਸ਼ਿਮ ਉਸ ਟਾਈਮ ਤੱਕ ਹੋ ਸਕਦਾ ਉਹ ਜਿਉਂਦੇ ਹੋਣ, ਕਿਉਂਕਿ ਕੁਝ ਸੈਕਿੰਡ ਦਾ ਹੀ ਫਰਕ ਰਿਹਾ ਵਾ, ਅੱਗ ਦੇ ਵਿੱਚ ਝੁਲਸੇ ਜਾ ਰਹੇ ਸੀ। ਅਗਲੀ ਚੀਜ਼ ਜਿਹੜੀ ਕਿ ਬਹੁਤ ਹੀ ਦਰਦਨਾਕ ਹੈਗੀ ਹੈ ਇਸ ਪੂਰੇ ਇਨਸੀਡੈਂਟ ਦੀ, ਜਿਹਦੇ ਕਰਕੇ ਬਾਅਦ ਦੇ ਵਿੱਚ ਸਜ਼ਾ ਦੇਣ ਵਾਲੇ ਜੱਜ ਨੇ ਬਹੁਤ ਹੀ ਸਖਤ ਰੁਖ ਲਿਆ ਇਹਨਾਂ ਦੇ ਉੱਪਰ, ਉਹ ਇਹ ਹੈ, ਇਹ ਦੋਨੇ ਕਾਰਾਂ ਦੇ ਵਿੱਚੋਂ ਇੱਕ ਆਡੀ ਟੀਟੀ ਉੱਥੇ ਥੋੜੀ ਦੇਰ ਦੇ ਲਈ ਰੁਕਦੀ ਆ, ਉਹਦੇ ਵਿੱਚੋਂ ਮਹਿਕ ਤੇ ਰੇਖਾਨ ਕਾਰਵਾਨ ਉਤਰਦੇ ਆ, ਇਸ ਜਲੀ ਹੋਈ ਕਾਰ ਦੇ ਬਿਲਕੁਲ ਕੋਲੇ ਪਹੁੰਚਦੇ ਆ ਤੇ ਕੁਝ ਸੈਕਿੰਡ ਲਈ ਰੁਕ ਕੇ ਉੱਥੇ ਮਾਹੌਲ ਦੇਖਦੇ ਆ। ਸ਼ਾਇਦ ਉਹ ਇਹ ਕਨਫਰਮ ਕਰਨਾ ਚਾਹੁੰਦੇ ਹੋਣ ਕਿ ਸਾਕਿਬ ਮਰ ਚੁੱਕਿਆ ਹੈ ਜਾਂ ਨਹੀਂ। ਉਸ ਤੋਂ ਬਾਅਦ ਆਪਣੀ ਇਸ ਕਾਰ ਦੇ ਵਿੱਚ ਬੈਠਦੇ ਆ ਤੇ ਉੱਥੋਂ ਨਿਕਲ ਜਾਂਦੇ। ਇਸ ਤੋਂ ਬਾਅਦ ਇਹ ਪੂਰਾ ਕੇਸ ਖੁੱਲਣ ਤੋਂ ਬਾਅਦ Mehak Bukhari ਤੇ ਛੇ ਹੋਰ ਲੋਕਾਂ ਦੇ ਉੱਪਰ ਕੇਸ ਚੱਲਦਾ। ਮੁਹੰਮਦ ਪਟੇਲ, ਜਿਹਦਾ ਕਿ ਇਸ ਕੇਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਹੱਥ ਨਹੀਂ ਰਿਹਾ, ਉਹ ਪਹਿਲਾਂ ਹੀ ਪੁਲਿਸ ਦੇ ਕੋਲ ਪਹੁੰਚ ਜਾਂਦਾ ਤੇ ਸਾਰੇ ਦਾ ਸਾਰਾ ਵਾਕਿਆ ਪੁਲਿਸ ਨੂੰ ਇਨ ਬਿਨ ਸਾਰਾ ਕਲੀਅਰ ਕਰ ਦਿੰਦਾ, ਪੂਰੀ ਜਾਣਕਾਰੀ ਦੇ ਦਿੰਦਾ ਤੇ ਇਸ ਕਰਕੇ ਉਹਨੂੰ ਇਸ ਕੇਸ ਦੇ ਵਿੱਚੋਂ ਪੂਰੀ ਤਰ੍ਹਾਂ ਦੇ ਨਾਲ ਬਰੀ ਕਰ ਦਿੱਤਾ ਜਾਂਦਾ। ਫਾਈਨਲੀ ਚਾਰ ਅਗਸਤ ਦੋ ਹਜ਼ਾਰ ਤੇਈ ਨੂੰ ਉਸ ਇਨਸੀਡੈਂਟ ਤੋਂ ਪੂਰੇ ਅਠਾਰਾਂ ਮਹੀਨੇ ਤੋਂ ਬਾਅਦ ਕੋਰਟ ਦਾ ਫੈਸਲਾ ਆਉਂਦਾ। ਇੰਨੀ ਦੇਰੀ ਦਾ ਕਾਰਨ ਇਹ ਰਿਹਾ ਵਾ ਕਿਉਂਕਿ ਫੋਰੈਂਸਿਕ ਡਾਟਾ ਜਿਹੜਾ ਵੀ ਪੁਲਿਸ ਤੇ ਡਿਟੈਕਟਿਵਸ ਕੋਲੇ ਸੀਗਾ, ਉਹ ਇੰਨਾ ਕੁ ਜ਼ਿਆਦਾ ਸੀ, ਪੁਲਿਸ ਨੂੰ ਉਹ ਸਾਰੇ ਨੂੰ ਪ੍ਰੋਪਰ ਖੰਗਾਲਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ। ਤਿੰਨ ਸੌ ਤੋਂ ਜ਼ਿਆਦਾ ਲੋਕਾਂ ਦੀਆਂ ਸਟੇਟਮੈਂਟ ਹੁੰਦੀਆਂ ਨੇ, ਚਾਲੀ ਤੋਂ ਜ਼ਿਆਦਾ ਲੋਕੇਸ਼ਨਸ ਦੇ ਉੱਪਰ ਪੁਲਿਸ ਪਹੁੰਚਦੀ ਆ ਤੇ ਦੋ ਸੌ ਘੰਟਿਆਂ ਤੋਂ ਜ਼ਿਆਦਾ ਦਾ ਪੂਰਾ ਸੀਸੀਟੀਵੀ ਫੁਟੇਜ ਹੁੰਦੀ ਆ, ਜਿਹੜੀ ਅਲੱਗ-ਅਲੱਗ ਕੈਮਰਿਆਂ ਤੋਂ ਉਹਨਾਂ ਨੇ ਦੇਖੀ ਹੁੰਦੀ ਆ। Mehak Bukhari ਨੂੰ ਇਕੱਤੀ ਸਾਲ ਤੇ ਅੱਠ ਮਹੀਨੇ ਦੀ ਉਮਰ ਕੈਦ ਦੀ ਸਜ਼ਾ ਮਿਲਦੀ ਆ। ਅਨਸਰੀਨ ਬੁਖਾਰੀ ਨੂੰ ਛੱਬੀ ਸਾਲ ਤੇ ਨੌਂ ਮਹੀਨੇ ਦੀ ਕੈਦ ਹੁੰਦੀ ਆ। ਰੇਖਾਨ ਕਨਵਰ ਛੱਬੀ ਸਾਲ, ਰਈਸ ਤੇ ਆਮਿਰ ਜਮਾਲ ਇਹਨਾਂ ਦੋਨਾਂ ਨੂੰ ਚੌਦਾਂ ਚੌਦਾਂ ਸਾਲ ਤੇ ਨਤਾਸ਼ਾ ਨੂੰ ਗਿਆਰਾਂ ਸਾਲ ਦੀ ਸਜ਼ਾ ਮਿਲਦੀ ਹੈ। ਇਹ ਸੀਗਾ ਜੀ ਇਹ ਕੇਸ ਤੇ ਇਹ ਹੈ ਮਰਫੀ ਦਾ ਉਹੀ law, whatever that can go wrong will go wrong. ਜੋ ਚੀਜ਼ ਗਲਤ ਹੈ ਉਹ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ, ਉਹ ਕਿਸੇ ਦਿਨ ਗਲਤ ਜ਼ਰੂਰ ਹੋਊਗੀ। ਜਿਹੜੀ ਚੀਜ਼ ਸਟਾਰਟ ਹੀ ਇੱਕ ਗਲਤ ਤੋਂ ਹੋਈ ਹੈ, ਇੱਕ ਗਲਤ ਕਦਮ ਤੋਂ ਹੋਈ ਆ, ਉਹ ਕਿਤੇ ਨਾ ਕਿਤੇ ਤੁਹਾਨੂੰ ਇੱਕ ਗਲਤ ਮੰਜ਼ਿਲ ਦੇ ਉੱਪਰ ਜਾ ਕੇ ਹੀ ਛੱਡੂਗੀ। ਸਭ ਤੋਂ ਪਹਿਲੀ ਗਲਤੀ ਅਨਸਰੀਨ ਬੁਖਾਰੀ ਦੀ, ਇੱਕ ਰਿਲੇਸ਼ਨ ਦੇ ਵਿੱਚ ਹੁੰਦੇ ਹੋਏ ਤੇ ਆਪਣੀ ਸਿਚੁਏਸ਼ਨ ਸਮਝਦੇ ਹੋਏ, ਕਿਉਂਕਿ ਹਰੇਕ ਕਲਚਰ ਵੀ ਡਿਫਰੈਂਟ ਹੈ, ਹਰੇਕ ਕਲਚਰ ਹਰੇਕ ਸਿਚੁਏਸ਼ਨ ਨੂੰ ਇੱਕ ਬਿਲਕੁਲ ਡਿਫਰੈਂਟ ਤਰ੍ਹਾਂ ਲੈਂਦਾ ਵਾ। ਜੇ ਇਹੀ ਅਨਸਰੀਨ ਇੱਕ ਪੱਛਮੀ ਸੱਭਿਅਤਾ ਦੇ ਔਰਤ ਹੁੰਦੇ ਤਾਂ ਇਸ ਚੀਜ਼ ਨੂੰ ਬਹੁਤ ਡਿਫਰੈਂਟ ਤਰੀਕੇ ਦੇ ਨਾਲ ਲਿਆ ਜਾਣਾ ਸੀ। ਇਹ ਸਿਰਫ ਇੱਕ ਘਰੇਲੂ ਮਸਲਾ ਬਣ ਜਾਣਾ ਸੀ, ਇਹਦੇ ਵਿੱਚ ਕਿਸੇ ਦੀ ਵੀ ਸ਼ਾਇਦ ਜਾਨ ਨਾ ਜਾਂਦੀ, ਕਿਉਂਕਿ ਅਨਸਰੀਨ ਤੇ ਮਹਿਕ ਨੇ ਇੰਨਾ ਵੱਡਾ ਕਦਮ ਇਸ ਕਰਕੇ ਉਠਾਇਆ ਕਿਉਂਕਿ ਉਹਨਾਂ ਨੂੰ ਆਪਣੇ ਸਮਾਜ ਦੇ ਵਿੱਚ ਆਪਣੀ ਬੇਇੱਜ਼ਤੀ ਦਾ ਡਰ ਸੀ ਬਹੁਤ ਜ਼ਿਆਦਾ, ਤੇ ਇਸੇ ਕਰਕੇ ਹੀ ਮਹਿਕ ਨੇ, ਜੋ ਕਿ ਅਸਲ ਦੇ ਵਿੱਚ ਲੀਗਲੀ ਸਾਕਿਬ ਦੇ ਉੱਪਰ ਬਲੈਕਮੇਲਿੰਗ ਦਾ ਇੱਕ ਕੇਸ ਪ੍ਰੋਪਰ ਕਰ ਸਕਦੇ ਸੀ, ਤੇ ਕਾਨੂੰਨ ਨੇ ਅਨਸਰੀਨ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਨਾ ਕੁਝ ਕਹਿ ਕੇ ਸਿਰਫ ਸਾਕਿਬ ਦੇ ਉੱਪਰ ਬਲੈਕਮੇਲਿੰਗ ਦਾ ਕੇਸ ਪਾਉਣਾ ਸੀ ਤੇ ਸਿਰਫ ਉਹਨੂੰ ਸਜ਼ਾ ਮਿਲਣੀ ਸੀ। ਪਰ ਫਾਈਨਲੀ ਇਸ ਕੇਸ ਵਿੱਚ ਹੁੰਦਾ ਇਹ ਆ ਕਿ ਬਹੁਤ ਸਾਰੀਆਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ ਤੇ ਦੋ ਇਨਸਾਨ ਇਸ ਦੁਨੀਆ ਤੋਂ ਵਿਦਾ ਹੋ ਜਾਂਦੇ ਨੇ। ਇਹ ਸੀਗਾ ਜੀ ਪੂਰਾ ਦਾ ਪੂਰਾ ਕੇਸ Mehak Bukhari ਦਾ ਡਬਲ ਮਰਡਰ ਕੇਸ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।